ਰੇ ਲੌਜਿਸਟਿਕ ਪ੍ਰੋਵਾਈਡ ਕਰਦੇ ਸੀ ਗੈਂਗਸਟਰਸ ਨੂੰ ਕਿ ਆ ਵੈਸੇ ਕ੍ਰਿਮੀਨਲ ਬੰਦੇ ਸੀ ਕਾਫੀ ਪ੍ਰੋਕਲੇਮਡ ਡਿਫੈਂਡਰ ਵੀ ਫੜੇ ਗਏ ਪਬਲਿਕ ਦਾ ਵੀ ਬਹੁਤ ਧੰਨਵਾਦੀ ਆ ਉਹਨਾਂ ਨੇ ਵੀ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਵੈਸੇ ਵੀ ਅਸੀਂ ਕੋਸ਼ਿਸ਼ ਇਹ ਹੀ ਕਰਦੀ ਆ ਕਿ ਕੋਈ ਵੀ ਜਿਹੜੀ ਆਇਡੈਂਟੀਟੀ ਹੈ ਉਹ ਡਿਸਕੋਸ ਨਾ ਕੀਤੀ ਜਾਵੇ ਜਿੱਥੇ ਵੀ ਕੋਈ ਸੀਕ੍ਰੀਟ ਇਨਫੋਰਮੇਸ਼ਨ ਦਿੰਦੇ ਆ ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੇ ਗੈਂਗਸਟਰਾਂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਗਈ ਹੈ ਉਹਦੇ ਤਹਿਤ 3 ਦਿਨ ਆਪਰੇਸ਼ਨ ਪ੍ਰਹਾਰ ਚੱਲਿਆ ਤੇ 324 ਬੰਦੇ ਫੜੇ ਗਏ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਜਿਹਦੇ ਵਿੱਚ ਕਿ ਜਿਹੜੇ ਲੋਜਿਸਟਿਕ ਪ੍ਰੋਵਾਈਡ ਕਰਦੇ ਸੀ ਗੈਂਗਸਟਰਜ਼ ਨੂੰ ਜਾਂ ਉਹਨਾਂ ਦੀ ਸਪੋਰਟ ਸੀ ਗਰਾਉਂਡ ਸਪੋਰਟ ਜਾਂ ਵੈਸੇ ਕ੍ਰਿਮੀਨਲ ਬੰਦੇ ਸੀ ਕਾਫੀ ਪ੍ਰੋਕਲੇਮਡ ਡਿਫੈਂਡਰ ਵੀ ਫੜੇ ਗਏ ਸੋ 324 ਦੇ ਹਿਸਾਬ ਨਾਲ ਆਪਾਂ ਸਮਝੀ ਤੇ 100 ਪਲਸ ਦੀ ਐਵਰੇਜ ਹੈ ਤਿੰਨ ਦਿਨਾਂ ਦੀ ਸੋ ਮੈਂ ਸਾਰੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਨਾ ਔਰ ਪਬਲਿਕ ਦਾ ਸਹਿਯੋਗ ਸਾਨੂੰ ਬਹੁਤ ਮਿਲਦਾ ਗੁਰੂ ਨਗਰੀ ਚ ਉਹਨਾਂ ਦਾ ਵੀ ਮੈਂ ਸ਼ੁਕਰਿਆ ਅਦਾ ਕਰਦਾ ਤੁਹਾਡੇ ਥਰੂ ਅੱਜ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ ਸੀਗਾ ਸਾਰੇ ਪੰਜਾਬ ਦੇ ਵਿੱਚ ਉਹ ਟੈਨੈਂਟ ਵੈਰੀਫਿਕੇਸ਼ਨ ਦਾ ਸੀ ਕਿ ਜਿੱਥੇ ਪੀਜੀਜ਼ ਦੇ ਵਿੱਚ ਕਿਰਾਏਦਾਰ ਰਹਿੰਦੇ ਆ ਤੇ ਉਹ ਸਾਰੇ ਚੈੱਕ ਕਰਨੇ ਸੀਗੇ ਐਟ ਰੈਂਡਮ ਤੋ ਉਹਦੇ ਚ ਅਜੇ ਜਿਹੜਾ ਸਾਡੀ ਚੈਕਿੰਗ ਜਾਰੀ ਹੈ ਆ ਇਹਦੇ ਚ 35 ਟੀਮਾਂ ਲੱਗੀਆਂ ਹੋਈਆਂ ਸੀ ਵੱਖ-ਵੱਖ ਏਰੀਆਜ਼ ਦੇ ਵਿੱਚ ਔਰ 364 ਬੰਦੇ ਹੁਣ ਤੱਕ ਚੈੱਕ ਹੋ ਚੁੱਕੇ ਆ ਜਿਨ੍ਹਾਂ ਦੀ ਪੁੱਛਗਿੱਛ ਚੱਲ ਰਹੀ ਹੈ 300 30 ਡਾਕੂਮੈਂਟ ਜਿਹੜੇ ਵੈਰੀਫਾਈ ਕੀਤੇ ਆ 34 ਬੰਦੇ ਐਨੂੰ ਅਜੇ ਤੱਕ ਅਸੀਂ ਜਿਹੜਾ ਕੁਐਸਚਨਿੰਗ ਕੀਤੀ ਜਾ ਰਹੀ ਹੈ ਜੇ ਉਹਨਾਂ ਦੇ ਵੈਰੀਫਿਕੇਸ਼ਨ ਜਾਰੀ ਹੈ ਕਿਉਂਕਿ ਉਹ ਸਾਨੂੰ ਸ਼ੱਕੀ ਲੱਗੇ ਸੀ ਇਸ ਤੋਂ ਇਲਾਵਾ ਜਿਹੜਾ ਕੁਝ ਰਿਕਵਰੀਜ਼ ਹੋਈਆਂ ਉਹ ਵੀ ਤੁਹਾਨੂੰ ਮੈਂ ਇਸ ਤੋਂ ਬਾਅਦ ਅਸੀਂ ਤੁਹਾਡਾ ਨਾਲ ਸ਼ੇਅਰ ਕਰ ਦਾਂਗੇ ਗਰੁੱਪ ਦੇ ਵਿੱਚ ਸਾਰੀ ਕੰਪਾਈਲ ਹੋ ਰਹੀ ਹੈ ਬਟ ਮੇਨ ਗੱਲ ਕੀ ਹੈ ਕਿ ਇਹਦਾ ਮੈਸੇਜ ਬੜਾ ਸਟਰੋਂਗ ਜਾਂਦਾ ਹੈ ਚਾਹੇ ਦੋ ਘਰੀ ਚੈੱਕ ਹੋਣ ਜਿਵੇਂ ਆਪਾਂ ਰਾਣੀ ਕਾ ਬਾਗ 'ਚ ਖੜੇ ਆ ਇੱਥੋਂ ਦੇ ਰਿਸਪੈਕਟੇਬਲਸ ਨੇ ਸਾਰਿਆਂ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਗੱਲ ਨੂੰ ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਪੁਲਿਸ ਹਾਜ਼ਰ ਹੈ ਸਾਡੇ ਨੇੜੇ ਆ ਕੇ ਔਰ ਜਿਹੜੀ ਪ੍ਰੀਵੈਂਟਿਵ ਐਕਟੀਵਿਟੀਜ਼ ਨੇ ਉਹਨਾਂ ਨੂੰ ਅੰਜਾਮ ਦੇ ਰਹੀ ਆ ਉਦੇ ਨਾਲ ਇੱਕ ਸੈਂਸ ਆਫ ਸਿਕਿਉਰਿਟੀ ਜਾਂਦੀ ਹੈ ਪਬਲਿਕ ਦੇ ਵਿੱਚ ਸੋ ਮੈਂ ਪਬਲਿਕ ਦਾ ਵੀ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਵੀ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਕੁਝ ਜਿਹੜੇ ਸਾਡੇ ਹੌਟਸਪots ਨੇ ਜਾਂ ਸੈਂਸਿਟਿਵ ਏਰੀਆਜ਼ ਨੇ ਉਹਦੇ ਵਿੱਚ ਵੀ ਕਾਫੀ ਜਿਹੜੀ ਇਨ ਡੈਪਥ ਚੈਕਿੰਗ ਅਜੇ ਵੀ ਚੱਲ ਰਹੀ ਹੈ ਕਿਉਂਕਿ ਕੁਝ ਲੋਕ ਸਵੇਰੇ ਘਰ ਨਹੀਂ ਹੁੰਦੇ ਸ਼ਾਮ ਨੂੰ ਆਉਂਦੇ ਆ ਤਾਂ ਇਹਨੂੰ ਅਸੀਂ ਕੰਟੀਨਿਊ ਕਰਾਂਗੇ ਤਾਂ ਮੇਰਾ ਇਹੀ ਪਬਲਿਕ ਨੂੰ ਸੰਦੇਸ਼ ਹੈ ਕਿ ਕੋਈ ਵੀ ਤੁਹਾਨੂੰ ਐਕਟੀਵਿਟੀ ਇਲੀਗਲ ਜਾਂ ਕੋ ਮਾੜਾ ਬੰਦਾ ਦਿਖਦਾ ਹੈ ਜਾਂ ਕਿਸੇ ਦੀ ਐਕਟੀਵਿਟੀ ਉਹ ਸ਼ੱਕੀ ਲੱਗਦੀ ਹੈ ਤਾਂ ਪੁਲਿਸ ਨਾਲ ਜੂ ਸ਼ੇਅਰ ਕਰੋ 112 ਦੇ ਉੱਤੇ ਬਹੁਤ ਸਾਰੇ ਲੋਕ ਕਰਦੇ ਨੇ ਵੈਸੇ ਵੀ ਅਸੀਂ ਕੋਸ਼ਿਸ਼ ਇਹ ਹੀ ਕਰਦੀ ਹੈ ਕਿ ਕੋਈ ਵੀ ਜਿਹੜੀ ਆਈਡੈਂਟੀਟੀ ਹੈ ਉਹ ਡਿਸਕਲੋਜ਼ ਨਾ ਕੀਤੀ ਜਾਵੇ ਜਿੱਥੇ ਵੀ ਕੋਈ ਸੀਕ੍ਰੀਟ ਇਨਫੋਰਮੇਸ਼ਨ ਦਿੰਦੇ ਆ ਉਸੇ ਕਰਕੇ ਹੀ ਹੈ ਕਿ ਆਪਾਂ ਆਰਗੇਨਾਈਜ਼ ਕ੍ਰਾਈਮ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਬਹੁਤ ਡਿਸਮੈਂਟਲ ਕੀਤਾ ਗਿਆ ਵੱਡੇ ਨੈਟਵਰਕ ਚਾਹੇ ਉਹ ਵੈਪਨਸ ਹੋਣ ਚਾਹੇ ਉਹ ਕ੍ਰਾਈਮ ਦਾ ਤੇ ਡਰਗ ਦਾ ਕੰਮ ਹੋਵੇ ਉਸ ਤੇ ਬੜਾ ਫੋਕਸ ਰੱਖੀਦਾ ਔਰ ਇਹ ਇਦਾਂ ਹੀ ਕੰਟੀਨਿਊ ਕਰਾਂਗੇ ਡਰਾਈਵ ਰਿਪਬਲਿਕ ਡੇ ਵਾਸਤੇ ਸਪੈਸ਼ਲ ਜਿਹੜੀ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹਨਾ ਉਹਦੇ ਚ ਅਸੀਂ ਸਾਨੂੰ ਤਕਰੀਬਨ 211 ਬੰਦੇ ਬਾਹਰੋਂ ਆਏ ਆ ਤੇ 1200 ਬੰਦਾ ਸੀ ਜਿਹੜਾ ਡਿਪਿਊਟ ਕੀਤਾ ਫਾਰ ਨਾਕਾਬੰਦੀ ਐਂਡ ਸਪੈਸ਼ਲ ਆਪਰੇਸ਼ਨਸ ਜਿਹਦੇ ਸਾਡੇ 4 ਸਪੈਸ਼ਲਾਈਜ਼ਡ ਯੂਨਿਟ ਨੇ ਸੀਆਈਏ ਤੋਂ ਇਲਾਵਾ ਤਿੰਨ ਹੋਰ ਨੇ ਉਹ ਸਾਰੇ ਸਿਰਫ ਕ੍ਰਿਮੀਨਲਜ਼ ਦੇ ਉੱਤੇ ਹੀ ਜਿਹੜੇ ਨਿਗਾਹ ਰੱਖੀ ਹੋਈ ਹੈ ਪ੍ਰਾਈਵੇਟ ਕਪੜਿਆਂ ਚ ਸਪੈਸ਼ਲ ਫਲਾਈਂਗ ਸਕਵਾਡ ਬਣਾਏ ਗਏ ਨੇ ਔਰ ਮੇਨ ਗੱਲ ਜਿਹੜੀ ਹੈ ਕਿ ਅਸੀਂ ਕੈਮਰਾਜ਼ ਬਹੁਤ ਐਸਕੇਪ ਰੂਟਸ ਅਸੀਂ ਮਾਰਕ ਆਊਟ ਕੀਤੇ ਨੇ ਜਿਸ ਨਾਲ ਕੇ ਸੀਸੀਟੀਵੀ ਕੈਮਰਾ ਉਹ ਲਵਾਏ ਜਾ ਰਹੇ ਨੇ ਉਹਨਾਂ ਕਾਫੀ ਜ਼ਿਆਦਾ ਲੱਗੇ ਨੇ ਸਾਡੇ ਕੋਲ ਔਰ ਉਹਦਾ ਸਾਨੂੰ ਬੜਾ ਫਾਇਦਾ ਮਿਲਦਾ ਹੈ ਕਿਉਂਕਿ ਜਿਹੜਾ ਵੀ ਕੋਈ ਕ੍ਰਾਈਮ ਅਗਰ ਹੁੰਦਾ ਵੀ ਹੈ ਤੋ ਉਹਨੂੰ ਟਰੈਕ ਕਰਨ ਚ ਬੜੀ ਸਹੂਲਤ ਹੁੰਦੀ ਹੈ ਔਰ ਅਸੀਂ ਜਿੰਨੇ ਵੀ ਸਾਡੇ ਆਊਟਲੈਟਸ ਨੇ ਸਪੈਸ਼ਲੀ ਜਿਹੜਾ ਸਾਡਾ ਏਸਕੇਪ ਰੂਟਸ ਬਣਦੇ ਨੇ ਸ਼ਹਿਰ ਤੋਂ ਬਾਹਰ ਜਾਂ ਆਉਣ ਨੂੰ ਅੰਦਰ ਉਹਨਾਂ ਨੂੰ ਅਸੀਂ ਬਹੁਤ ਪਲਾਨਡ ਵੇ ਨਾਲ ਕਵਰ ਕੀਤਾ ਹੈ ਸੀਸੀਟੀਵੀ ਨਾਲ ਔਰ ਨਾਕਾਬੰਦੀ ਨਾਲ ਸੋ ਦੈਟ ਜ਼ਿਆਦਾਤਰ ਜਿਹੜੇ ਮੋਟਰਸਾਈਕਲ ਦੇ ਉੱਤੇ ਵੀ ਫੋਕਸ ਬਹੁਤ ਦਿੱਤਾ ਗਿਆ ਹੈ ਕਿ ਟੂ-ਵਿਲਰ ਦੇ ਉੱਤੇ ਜਿਆਦਾ ਕ੍ਰਾਈਮ ਹੋ ਰਿਹਾ ਹੈ ਕ੍ਰਿਮੀਨਲ ਦੀ ਮੂਵਮੈਂਟ ਜਿਆਦਾ ਹੈ ਸਿਮਿਲਰਲੀ ਰੈਂਡਮ ਚੈਕਿੰਗ ਜਿਹੜੀ ਹੈ ਰੇਲਵੇ ਸਟੇਸ਼ਨ ਬੱਸ ਸਟੈਂਡ ਔਰ ਹੋਟਲਜ਼ ਦੀ ਵੀ ਨਾਲ-ਨਾਲ ਚੱਲ ਰਹੀ ਹੈ